ਤੁਸੀਂ ਕਿਵੇਂ, ਕੋਈ ਐਂ ਤਾਂ ਨਹੀਂ ਵੀ ਕੋਈ ਚੱਕਰ ਹੋਵੇ ਚ ਵੀ ਇੰਨੀ ਸਸਤੀ?
ਹਾਂ ਵੀ ਜੱਟਾਂ ਦੇ ਮੁੰਡੇ ਕਿਤੇ ਊਈਂ ਘੜੀਸ ਲਿਆਈਏ ਹੈ। ਜਿਹੜੇ ਕਹਿੰਦੇ ਨਾ ਫੀਗੋ ਖਰਾਬ ਹੋ ਜਾਂਦੀ ਹੈ, ਆਹ ਫੀਗੋ ਖਰਾਬ ਕਦੇ ਨਹੀਂ ਹੋਊ।
ਹੂੰ
ਕਈ ਮੈਨੂੰ ਕਹਿੰਦੇ ਨੇ ਬਈ ਪੁਰਾਣੀ ਗੱਡੀ ਕੱਟ ਲੇਗਾ, ਮੋਟਰਸਾਈਕਲ ਕੱਟ ਲੇਗਾ।
ਹੂੰ ਹੂੰ ਹੂੰ
ਲੈ ਤੁਹਾਡੀ ਇੱਕ ਰੀਲ ਹੋਰ ਬਣਾਈ ਹੈ। ਕੱਟਾ, ਬੱਛਾ, ਮੋਟਰਸਾਈਕਲ, ਟਰਾਲੀ, ਟਰੈਕਟਰ, ਮੀਰਾ, ਜੀਰੀ, ਸਭ ਕੁਝ ਕੱਟ ਲਾਂਗੇ।
ਹਾਂ ਹਾਂ ਹਾਂ
ਆ ਜਾਓ।
ਨਹੀਂ,
ਇਹ ਹੈ ਓਰੀਜਨਲ ਪੰਜਾਬ ਨੰਬਰ ਬਾਰਾਂ ਮਾਡਲ।
ਠੀਕ ਆ,
ਇਹ ਡੇਢ ਕੁ ਦੀ ਦੇ ਦਾਂਗੇ ਤਿਆਰ ਕਰਕੇ।
ਓਕੇ ਜੀ,
ਇਹਦੇ ਦੱਸਾਂਗੇ ਕੀ ਨੇ ਲੱਛਣ, ਪਹਿਲਾਂ ਅਸੀਂ ਆਪ ਜੋਲੀਏ।
ਠੀਕ ਹੈ ਜੀ।
ਔਰ ਐਵਰੇਜ ਪੱਚੀ ਦੀ ਡੀਜ਼ਲ,
ਇਹ ਇਹ ਡੀਜ਼ਲ ਹੀ ਆ? ਇਹ ਡੀਜ਼ਲ ਹੀ ਆ। ਐਵਰੇਜ ਤਾਂ ਇਹਨਾਂ ਦੀ ਮਤਲਬ ਕਿ ਕੋਈ ਬਾਂਹ ਹੀ ਨਹੀਂ ਫੜ ਸਕਦੀ ਹੋਰ ਗੱਡੀ ਸਡਾਨ ਕਾਰ ਚੋਂ।
ਨਾ ਨਾ ਪ੍ਰੋਪਰ ਪੱਚੀ ਦੀ।
ਹਾਂ ਬਿਲਕੁਲ ਦਿੰਦੀ ਆ, ਸਸਤੀ ਆ ਕੰਮ ਸਾਰਾ ਹੈ, ਪੂਰਾ ਖਿੱਚੀ ਹੋਣਾ ਫਿਰ ਤਾਂ ਸਸਤੇ ਵਾਲਾ ਤਾਂ।
ਹਾਂ, ਸਸਤਾ ਹੀ ਹੈ ਕੰਮ। ਹਾਂ, ਪੰਜਾਬ ਦਾ ਸਭ ਤੋਂ ਸਸਤਾ ਵੀ ਹੁਣ ਹੋ ਗਿਆ।
ਤੇ ਇੱਕ ਗੱਲ ਮੈਂ ਦੇਖੀ ਹੈ,
ਪਹਿਲਾਂ ਤਾਂ ਕੱਲਾ ਪਹਿਲਾਂ ਛੇ ਮਹੀਨਿਆਂ ਦੀ ਗਾਰੰਟੀ ਸੀ, ਹੁਣ ਪੰਜਾਬ ਦਾ ਸਭ ਤੋਂ ਸਸਤਾ ਪਲੱਸ ਛੇ ਮਹੀਨਿਆਂ ਦੀ ਗਾਰੰਟੀ।
ਹਾਂ ਹਾਂ, ਹੁਣ ਸਭ ਤੋਂ ਸਸਤਾ ਛੇ ਮਹੀਨੇ।
ਇਹ ਡੀਜ਼ਲ ਤੇ ਐਸ ਯੂ ਵੀ ਪਹਿਲੀ ਸੀ ਜਿਹੜੀ ਬਾਈ ਤੇਈ ਦੀ ਐਵਰੇਜ ਕੱਢ ਦਿੰਦੀ ਹੈ ਨਾ।
ਅੱਛਾ ਜੀ, ਇੰਨੀ ਐਵਰੇਜ ਦਿੰਦੀ ਆ ਇਹ, ਕਮਾਲ ਦੀ ਗੱਲ।
ਹਾਂ, ਆਰਾਮ ਨਾਲ ਬਾਈ ਦੀ ਐਵਰੇਜ ਦੇ ਦਿੰਦੀ ਹੈ।
ਇਧਰੋਂ ਖੜੀ ਆ ਜੀ ਫੋਰਸ ਵਾਲਿਆਂ ਦੀ, ਕਿਹੜਾ ਮਾਡਲ ਦਾ ਜੀ ਵੇਰੀਐਂਟ ਇਹ?
ਇਹ ਫੋਰਚੂਨਰ ਵਰਗੀ ਫੋਰਸਚੂਨਰ ਹੈ
ਇਧਰ ਸਵਿਫਟ ਡਿਜ਼ਾਇਰ ਜੀ।
ਡਿਜ਼ਾਇਰ। ਇਹ ਇਹਦਾ ਦੇਵਾਂਗੇ ਰੇਟ ਇਹ ਹੈ ਕਿ ਤੁਹਾਡੀ ਰੀਲ ਬਣ ਸਕੇ ਇਹਦੇ ਤੋਂ ਹੈ।
ਅੱਛਾ,
ਇਹ ਦੇ ਦਾਂਗੇ ਆਪਾਂ ਚੌਦਾਂ ਮਾਡਲ ਡੀਜ਼ਲ ਵਾਲੀ, ਓਰੀਜਨਲ ਪੇਂਟ ਦੀ ਗਾਰੰਟੀ ਹੈ, ਛੇ ਮਹੀਨਿਆਂ ਦੀ ਜਿਵੇਂ ਤੁਸੀਂ ਕਿਹਾ ਉਹ ਗਾਰੰਟੀ ਹੈ, ਉਹ ਲਿਖ ਕੇ।
ਹੂੰ, ਇੰਜਨ ਗੇਅਰ ਦੀ ਗਾਰੰਟੀ ਲਿਖ ਕੇ ਆ। ਫਿਰ ਆ ਗਈ ਜੀ ਆਈ ਟਵੰਟੀ।
ਇਹ ਤੇਰਾਂ ਮਾਡਲ ਹੈ ਜੀ ਡੀਜ਼ਲ ਵਾਲੀ, ਦੋ ਪੱਚੀ ਚ ਸੌਦਾ ਬਣ ਜੂ।
ਅੱਛਾ ਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ Longowaliagobindsingh ਪੇਜ ਤੇ। ਲੈ ਵੀ ਮੇਰੇ ਪਿੰਡ ਦਾ ਇੱਕ ਮੰਨਿਆ ਹੋਇਆ ਕਾਰ ਬਾਜ਼ਾਰ ਆ, ਜਿਹੜੇ ਦਾ ਦਾਅਵਾ ਵੀ ਮੈਂ ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਸਸਤੀਆਂ ਕਾਰਾਂ ਦਿੰਦਾ। ਇੱਕ ਗੱਲ ਹੋਰ, ਇਹ ਪਹਿਲਾ ਬੰਦਾ ਹੈਗਾ ਜਿਹੜਾ ਛੇ ਮਹੀਨਿਆਂ ਦੀ ਗਾਰੰਟੀ ਲਿਖ ਕੇ ਦਿੰਦਾ ਗਾ। ਗੱਲਬਾਤ ਕਰਦੇ ਆਂ ਬਾਈ ਫੌਜੀ ਕਾਰ ਬਾਜ਼ਾਰ ਵਾਲੇ ਨਾਲ, ਸੁਖਪਾਲ ਸਿੰਘ ਫੌਜੀ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਮੇਰੇ ਪਿੰਡ ਦਾ ਨਹੀਂ, ਮੇਰੀ ਪੱਤੀ ਦਾ ਹੈ।
ਐਂ ਤਾਂ ਸਾਡਾ ਮੇਰਾ ਭਤੀਜਾ ਕਹਿ ਸਕਦੇ ਆਂਗੇ ਉਹ ਗੱਲ ਤਾਂ।
ਹਾਂ, ਉਹ ਭੁੱਲ ਗਏ।
ਹਾਂ ਜੀ, ਨਹੀਂ ਲੌਂਗੋਵਾਲ ਦਾ ਜਦੋਂ ਜ਼ਿਕਰ ਕਰਦੇ ਆ ਫਿਰ ਮੇਰਾ ਪਿੰਡ ਕਿਹਾ ਜਾਂਦਾ ਹੁੰਦਾ ਹਨਾ।
ਹਾਂ
ਤੇ ਬਾਈ ਅੱਜ ਕਾਰਾਂ ਬਹੁਤ ਸੋਹਣੀਆਂ ਸੋਹਣੀਆਂ ਖੜੀਆਂ ਨੇ, ਕਾਫੀ ਗਿਣਤੀ 'ਚ ਖੜੀਆਂ ਨੇਗੀਆਂ। ਆਪਾਂ ਜੇ ਗੱਲਬਾਤ ਕਰੀਏ ਜਿਹਦੇ ਮੂਹਰੇ ਖੜੇ ਆ, ਝੋਟਾ ਕਾਰ ਕਹਿੰਦੇ ਆ ਹਨਾ ਨਿਸ਼ਾਨ ਦੀ, ਟਰੈਨੋ, ਇੱਥੋਂ ਹੀ ਸ਼ੁਰੂ ਕਰ ਲੈਂਦੇ ਆਪਾਂ।
ਬਿਲਕੁਲ ਜੀ। ਇੱਕ ਤਾਂ ਨਿਸ਼ਾਨ ਦੀ ਰਿਲਾਇਬਿਲਟੀ ਬਹੁਤ ਹੈ, ਕਦੇ ਖਰਾ ਧੋਖਾ ਨਹੀਂ ਦਿੰਦੀ ਕਾਰ।
ਬਿਲਕੁਲ। ਹੂੰ,
ਨਿਸ਼ਾਨ ਦੀ ਪੈਟਰੋਲ ਕਾਰ ਹੈ ਜਿਹੜੀ ਬਹੁਤ ਤਕੜੀ ਆਉਂਦੀ ਹੈ, ਦੇਖੋ ਸੁਣਿਆ ਹੋ।
ਠੀਕ ਆ।
ਟਰੈਨੋ ਦੋ ਹਜ਼ਾਰ ਤੇਰਾਂ ਮਾਡਲ ਵਿਦ ਐਨ ਓ ਸੀ, ਨੋਇਡਾ ਦਾ ਨੰਬਰ ਹੈ ਵੈਸੇ, ਪੰਜਾਬ ਦੀ ਐਨ ਓ ਸੀ ਨਾਲ ਆਪਾਂ ਦੋ ਪੈਂਹਠ ਦੀ ਕਾਰ ਦੇ ਦਾਂਗੇ ਜੀ।
ਹੂੰ,
ਇਹ ਤੇਰਾਂ ਮਾਡਲ ਸਰ।
ਤੇਰਾਂ ਮਾਡਲ ਆ, ਪੈਟਰੋਲ ਹੈ ਵੀ ਇਹ?
ਨਹੀਂ ਡੀਜ਼ਲ ਜੀ, ਵੀਹ ਪਲੱਸ ਦੀ ਐਵਰੇਜ ਆਰਾਮ ਨਾਲ ਦੇ ਦਿੰਦੀ।
ਡੀਜ਼ਲ ਆ, ਠੀਕ। ਹਾਂ, ਐਵਰੇਜ ਤਾਂ ਇਹਨਾਂ ਦੀ ਮੰਨੀ ਹੋਈ ਆ ਵੈਸੇ ਡੀਜ਼ਲ ਦੇ ਵਿੱਚ।
ਹਾਂਜੀ,
ਨਾਲ ਆਈ ਟਵੰਟੀ ਖੜੀ ਆ।
ਇਹ ਆ ਗਈ ਜੀ ਆਸਟਾ ਦੋ ਹਜ਼ਾਰ ਪੰਦਰਾਂ ਮਾਡਲ, ਟੌਪ ਮਾਡਲ ਹੈ, ਤੀਹ ਤੱਕ ਪਾਸਿੰਗ ਹੈ।
ਠੀਕ ਹੈ ਜੀ। ਹੂੰ, ਓਕੇ।
ਐਨ ਓ ਸੀ ਨਾਲ ਆਪਾਂ ਦੇਵਾਂਗੇ ਇਹ ਤਿੰਨ ਪੈਂਹਠ ਦੀ, ਨੰਬਰ ਲਵਾ ਕੇ ਚਾਰ ਲੱਖ ਦੀ। ਨੰਬਰ ਵੀ ਅਸੀਂ ਲਵਾ ਦਿੰਦੇ ਹਾਂ ਆਲ ਪੰਜਾਬ ਦਾ, ਕੋਈ ਦਿੱਕਤ ਨਹੀਂ ਹੈ।
ਅੱਛਾ ਜੀ, ਨੰਬਰ ਲਾ, ਠੀਕ ਹੈ ਜੀ, ਓਕੇ ਜੀ।
ਹਾਂਜੀ, ਇਹ ਵੀ ਡੀਜ਼ਲ ਹੈ।
ਪਰਲੇ ਪਾਸੇ ਵਰਨਾ ਵੀ ਖੜੀ ਆ। ਓਕੇ ਜੀ।
ਇਹ ਡੀਜ਼ਲ ਵਰਨਾ ਦਸ ਮਾਡਲ ਆ ਗਈ ਜੀ,
ਹੂੰ,
ਐਨ ਓ ਸੀ ਨਾਲ ਇਹ ਆਪਾਂ ਡੇਢ ਲੱਖ ਦੀ ਤੁਹਾਨੂੰ ਦੇ ਦਾਂਗੇ।
ਠੀਕ ਹੈ ਜੀ।
ਟੌਪ ਮਾਡਲ ਹੈ।
ਦੋ ਹਜ਼ਾਰ ਦਸ ਮਾਡਲ ਆ, ਐਨ ਓ ਸੀ ਨਾਲ।
ਇਹ ਵੀ ਉੱਨੀ ਵੀਹ ਦੀ ਐਵਰੇਜ ਕੱਢੀ ਜਾਂਦੀ ਹੈ, ਤੇ ਜੇ ਨੰਬਰ ਲਵਾ ਕੇ ਲੈਣੀ ਹੈ ਇੱਕ ਪਝੱਤਰ ਚ ਪੈ ਜੂ ਤੁਹਾਨੂੰ।
ਹਾਂ, ਕੱਢਦੀਆਂ ਨੇ ਐਵਰੇਜ ਤਾਂ ਵੈਸੇ। ਹੂੰ, ਅੱਛਾ ਜੀ।
ਓਰੀਜਨਲ ਪੇਂਟ ਦੀ ਗਾਰੰਟੀ ਹੈ, ਛੇ ਮਹੀਨਿਆਂ ਦੀ ਜਿਵੇਂ ਤੁਸੀਂ ਕਿਹਾ ਉਹ ਗਾਰੰਟੀ ਹੈ, ਉਹ ਲਿਖ ਕੇ।
ਹੂੰ, ਇੰਜਨ ਗੇਅਰ ਦੀ ਗਾਰੰਟੀ ਲਿਖ ਕੇ ਆ। ਪਰਲੇ ਪਾਸੇ ਬਿਲਡ ਕੁਆਲਿਟੀ ਦੇ ਵਿੱਚ ਇੱਕ ਨੰਬਰ ਆਖ ਸਕਦੇ ਆ ਹਨਾ ਫੋਰਡ ਦੀਆਂ ਗੱਡੀਆਂ, ਈਕੋ ਸਪੋਰਟ।
ਇੱਕ ਨੰਬਰ ਫੋਰਡ ਦੀ ਈਕੋ ਸਪੋਰਟ, ਇਹ ਤੇਰਾਂ ਮਾਡਲ ਹੈ ਜੀ, ਫਸਟ ਓਨਰ ਹੈ, ਓਰੀਜਨਲ ਪੇਂਟ ਪੰਜੇ ਲਾਏ ਨੇ।
ਹਾਂਜੀ। ਹੂੰ, ਓਕੇ। ਹੂੰ, ਓਕੇ ਜੀ।
ਇਹ ਡੀਜ਼ਲ ਤੇ ਐਸ ਯੂ ਵੀ ਪਹਿਲੀ ਸੀ ਜਿਹੜੀ ਬਾਈ ਤੇਈ ਦੀ ਐਵਰੇਜ ਕੱਢ ਦਿੰਦੀ ਹੈ ਨਾ।
ਅੱਛਾ ਜੀ, ਇੰਨੀ ਐਵਰੇਜ ਦਿੰਦੀ ਆ ਇਹ?
ਹਾਂ, ਆਰਾਮ ਨਾਲ ਬਾਈ ਦੀ ਐਵਰੇਜ ਦੇ ਦਿੰਦੀ ਹੈ।
ਕਮਾਲ ਦੀ ਗੱਲ ਆ ਜੀ।
ਪੰਦਰਾਂ ਸੌ ਸੀਸੀ ਦਾ ਚਾਰ ਸਿਲੰਡਰ ਇੰਜਣ ਆਉਂਦਾ ਛੋਟਾ ਜਿਹਾ।
ਓਕੇ, ਠੀਕ ਹੈ।
ਔਰ ਗੱਡੀ ਇਹ ਆਪਾਂ ਦੋ ਪੈਂਹਠ ਦੀ ਵੀ ਇਹ ਦੇ ਦਾਂਗੇ,
ਅੱਛਾ, ਦੋ ਪੈਂਹਠ ਦੀ ਸਸਤੀ ਹੈ ਕੰਮ ਸਾਰਾ ਹੈ, ਪੂਰਾ ਖਿੱਚੀ ਹੋਣਾ ਫਿਰ ਤਾਂ ਸਸਤੇ ਵਾਲਾ ਤਾਂ।
ਸਸਤਾ ਹੀ ਹੈ ਕੰਮ। ਹਾਂ, ਪੰਜਾਬ ਦਾ ਸਭ ਤੋਂ ਸਸਤਾ ਵੀ ਹੁਣ ਹੋ ਗਿਆ।
ਤੇ ਇੱਕ ਗੱਲ ਮੈਂ ਦੇਖੀ ਹੈ,
ਪਹਿਲਾਂ ਤਾਂ ਇਕੱਲਾ ਪਹਿਲਾਂ ਛੇ ਮਹੀਨਿਆਂ ਦੀ ਗਾਰੰਟੀ ਸੀ, ਹੁਣ ਪੰਜਾਬ ਦਾ ਸਭ ਤੋਂ ਸਸਤਾ ਪਲੱਸ ਛੇ ਮਹੀਨਿਆਂ ਦੀ ਗਾਰੰਟੀ।
ਹਾਂ ਹਾਂ, ਹੁਣ ਸਭ ਤੋਂ ਸਸਤਾ ਛੇ ਮਹੀਨਿਆਂ ਦੀ ਇੰਜਨ ਗੇਅਰ ਦੀ। ਬਾਈ ਇੱਕ ਗੱਲ ਹੋਰ ਆ, ਇਹ ਨਾ ਐ ਨਹੀਂ ਹੈਗਾ ਵੀ ਧੋ ਧੂ ਕੇ ਕੱਪੜਾ ਮਾਰ ਕੇ ਖੜਾਉਣਗੇ, ਕਿਉਂਕਿ ਗੱਡੀਆਂ 'ਚ ਕੁਆਲਿਟੀ ਆ, ਨਾ ਕਿ ਧੋ ਧੂ ਕੇ ਸਾਫ਼ ਕਰਕੇ ਹਨਾ।
ਨਾ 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 ਨਾ, ਹਾਂ, ਉੱਤੋਂ ਥੁੱਕ ਪਾਲਸ ਨਹੀਂ ਕਰਦੇ ਆਪਾਂ।
ਹਾਂ ਬਿਲਕੁਲ ਪਾ।
ਇਹ ਪੰਜਾਬ ਨੰਬਰ ਲਾ ਕੇ ਤਿੰਨ ਦੀ ਹੋ ਜੂ ਆਪਣੀ।
ਓਕੇ ਜੀ।
ਹਾਂਜੀ
ਬੀਟ, ਇਹ ਵੀ ਡੀਜ਼ਲ ਆ ਨਾ ਜੀ?
ਹਾਂ, ਡੀਜ਼ਲ ਬਾਈ।
ਬੀਟ।
ਇਹਦੇ ਆ ਬੰਪਰ ਦੇਖੋ ਪੈਣ ਵਾਲਾ, ਇਹ ਪਾ ਕੇ ਬਾਰਾਂ model Punjab number diesel, ਇਹ ਤੁਹਾਨੂੰ ਪੈ ਜੂ ਇੱਕ ਪਚਵੰਜਾ ਦੀ ਜੀ।
ਹੂੰ, okay ਜੀ। ਇੱਕ ਪਚਵੰਜਾ ਜੀ, ਬਾਰਾਂ ਮਾਡਲ ਆ।
ਬਾਰਾਂ ਮਾਡਲ ਪੰਜਾਬ ਨੰਬਰ, ਹਾਂ ਟੌਪ ਮਾਡਲ ਹੈ ਜੀ।
ਕਿਹੜਾ ਵੇਰੀਐਂਟ ਆ ਇਹ, ਟੌਪ ਆ? ਠੀਕ ਹੈ ਜੀ। ਪਰਾਂ ਸਵਿਫਟ ਖੜੀ ਹੈ ਜੀ।
ਇਹ ਡੇਢ ਲੱਖ ਦੀ ਗਿਆਰਾਂ model B D I Dzire.
Okay, B D I Dzire ਗਿਆਰਾਂ ਮਾਡਲ, ਡੇਢ ਲੱਖ ਦੀ।
ਹਾਂ, ਇਹਦੇ ਆ ਜਿਹੜਾ ਬੋਨਟ ਹੈ ਪਹਿਲਾਂ ਹੀ ਪੇਂਟ ਸੀ, ਦੁਬਾਰੇ ਪੇਂਟ ਕਰਨਾ ਪਊਗਾ।
ਹਾਂ, ਓਕੇ, ਕਰਕੇ ਦਿਓਗੇ?
ਮੈਂ ਤੁਹਾਨੂੰ ਦੱਸਿਆ ਕਰਕੇ ਦੇਵਾਂਗੇ, ਪਰ ਜਿਹੜੀ ਚੀਜ਼ ਹੈਗੀ ਅਗਲਾ ਪਹਿਲਾਂ ਦੇਖ ਲੇ।
ਹਾਂ ਬਿਲਕੁਲ ਜੀ। ਹਾਂ,
ਜੇ ਅਗਲੇ ਨੂੰ ਹਿਸਾਬ ਚ ਆਉਂਦੀ ਹੈ ਫਿਰ ਸੋਹਣੀ ਦਾ ਬਣਾ ਦਾਂਗੇ ਆਪਾਂ, ਉਹ ਤਾਂ ਦੋ ਮਿੰਟ ਦਾ ਕੰਮ ਆ ਸਾਡਾ।
ਇਹ ਤਾਂ ਹੈ ਜੀ। ਬਾਕੀ ਅਗਲਾ ਚੱਲ ਕੇ ਆਉਣ ਆਉਣ ਨਾਲੋਂ ਪਹਿਲਾਂ ਦੱਸਿਆ ਵਧੀਆ ਹੁੰਦਾ ਹਨਾ।
ਹਾਂ,
ਫੇਰ ਆ ਗਈ ਜੀ ਆਈ ਟਵੰਟੀ।
ਇਹ ਤੇਰਾਂ ਮਾਡਲ ਹੈ ਜੀ, ਡੀਜ਼ਲ ਵਾਲੀ, ਦੋ ਪੱਚੀ ਚ ਸੌਦਾ ਬਣ ਜੂ, ਦੋ ਪਚਵੰਜਾ ਚ ਨੰਬਰ ਲਵਾ ਕੇ ਪੰਜਾਬ ਦਾ, ਔਰ ਦੋ ਪੱਚੀ ਚ ਵਿਦ ਐਨ ਓ ਸੀ।
ਅੱਛਾ ਜੀ। ਓਕੇ। ਹਾਂ, ਅੱਛਾ ਜੀ।
ਜੇ ਕੋਈ ਵੀਰ ਹਰਿਆਣਾ ਚੰਡੀਗੜ੍ਹ ਦਾ, ਉਹਨਾਂ ਦਾ ਦੇਖੋ ਲੋੜ ਨਹੀਂ ਹੈ ਨਾ।
ਹਾਂ ਜੀ ਹਾਂ, ਬਿਲਕੁਲ। ਤੇ ਇੰਨੀ ਸਸਤੀਆਂ ਤੁਸੀਂ ਕਿਵੇਂ ਦੇਈ ਜਾਂਦੇ ਹੋ ਜੀ?
ਨਹੀਂ ਬਾਈ, ਰੇਟ ਤਾਂ ਇਹੀ ਨੇ ਵੀ ਅਸੀਂ ਚਲੋ ਖਾਂਦੇ ਪੀਂਦੇ ਨਹੀਂ, ਆਪ ਸਾਫ ਸੂਫ ਕਰ ਲੈਂਦੇ ਹਾਂ।
ਹਾਂ, ਓਕੇ।
ਸਾਡਾ ਕਾਰ ਬਾਜ਼ਾਰ ਦੇਖ ਲਓ ਵੀ ਬਹੁਤੀ ਮੇਨਟੇਨੈਂਸ ਨਹੀਂ ਮੰਗਦਾ, ਤਾਂ ਕਰਕੇ ਆਪਾਂ ਦਸ ਕੁ ਹਜ਼ਾਰ ਪੰਦਰਾਂ ਹਜ਼ਾਰ ਮਾਰਜਨ ਤੇ ਕੰਮ ਕਰਦੇ ਹਾਂ।
ਹਾਂ ਜੀ ਹਾਂ, ਠੀਕ ਹੈ। ਇੱਕੋ ਮੂੰਹ ਪਰਾਂ ਰੁੱਸੀ ਜੀ ਖੜੀ ਹੈ, ਮੂੰਹ ਪਰਾਂ ਕਰੀ।
ਇਹਦੀ ਬਾਈ ਕਲੱਚ ਪਲੇਟ ਡਾਊਨ ਹੋ ਗਈ ਥੋੜੀ ਜੀ।
ਅੱਛਾ ਜੀ,
ਇਹ ਹੈ ਓਰੀਜਨਲ ਪੰਜਾਬ ਨੰਬਰ ਬਾਰਾਂ ਮਾਡਲ, ਇਹ ਡੇਢ ਕੁ ਦੀ ਦੇ ਦਾਂਗੇ ਤਿਆਰ ਕਰਕੇ।
ਠੀਕ ਆ। ਓਕੇ ਜੀ, ਓ
ਇਹਦੇ ਦੱਸਾਂਗੇ ਕੀ ਨੇ ਲੱਛਣ, ਪਹਿਲਾਂ ਅਸੀਂ ਆਪ ਜੋਲੀਏ।
ਠੀਕ ਹੈ ਜੀ। ਤੇ ਇੱਧਰ ਵਰਨਾ ਆ ਗਈ ਹੈ ਨਾ ਜੀ?
ਪਰ ਨਾ ਆਪਣੇ ਕੋਲੇ ਫਲੂਡਿਕ ਤਿੰਨ ਚਾਰ ਖੜੀਆਂ, ਬਟ ਇਹਦੇ 'ਚ ਤੁਹਾਨੂੰ ਦੋ ਅੱਜ ਦਿਖਾਉਣੇ ਆ।
ਠੀਕ ਹੈ ਜੀ।
ਆਹ ਹੈਗੀ ਹੈ ਛੇ ਏਅਰ ਬੈਗਾਂ ਵਾਲੀ ਟੌਪ ਮਾਡਲ ਪੰਦਰਾਂ ਮਾਡਲ, ਚੰਡੀਗੜ੍ਹ ਸੌਰੀ ਦਿੱਲੀ ਦਾ ਨੰਬਰ ਹੈ।
ਹੂੰ ਹੂੰ
ਐਨ ਓ ਸੀ ਨਾਲ ਤਿੰਨ ਪਚਾਨਵੇਂ ਦੀ ਤੇ ਨੰਬਰ ਲਵਾ ਕੇ ਤੁਹਾਨੂੰ ਪੈ ਜੂ ਇਹ ਚਾਰ ਚਾਲੀ ਦੀ, ਸਾਢੇ ਤਿੰਨ ਦਾ ਲੋਨ ਕਰਾ ਦਾਂਗੇ ਸਰ।
ਓਕੇ ਜੀ। ਚਾਰ ਚਾਲੀ ਦੀ ਨੰਬਰ ਲਾ ਕੇ। ਅੱਛਾ ਜੀ, ਮੰਨ ਲਓ ਨੱਬੇ ਹਜ਼ਾਰ ਰੁਪਏ ਚ ਨੰਬਰ ਲਾ ਕੇ ਗੱਡੀ ਬੰਦਾ ਲਿਆ ਸਕਦਾ।
ਹਾਂਜੀ ਬਿਲਕੁਲ ਬਿਲਕੁਲ, ਗੱਡੀ ਵਧੀਆ ਹੈ ਔਰ ਲੋਨ ਹੈ ਜਿਹੜਾ ਆਪਾਂ ਬੈਂਕ ਤੋਂ ਕਰਾਵਾਂਗੇ ਘੱਟ ਵਿਆਜ ਤੇ।
ਠੀਕ। ਹੂੰ, ਠੀਕ ਹੈ ਜੀ। ਪ੍ਰਾਈਵੇਟ ਨਹੀਂ ਫਸਾਉਂਦੇ ਕੰਮ।
ਨਾ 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 ਨਾ।
ਓਕੇ ਜੀ, ਇੱਧਰ ਫਿਰ ਅਗਲੀ ਫਲੂਡਿਕ ਜੀ।
ਇਹ ਆ ਗਈ ਜੀ ਚੰਡੀਗੜ੍ਹ ਨੰਬਰ। ਇਹ ਜੇ ਕਿਸੇ ਨੇ ਕੈਸ਼ ਲੈਣੀ ਹੈ ਫਿਰ ਤਾਂ ਐਵੇਂ ਹੀ ਹੋ ਜੂ ਵੀ ਤਿੰਨ ਚਾਰ ਹਜ਼ਾਰ ਚ ਹੀ ਨਾਮ ਹੋ ਜੂ।
ਹੂੰ ਹੂੰ ਅੱਛਾ ਜੀ। ਹਾਂ,
ਜੇ ਲੋਨ ਕਰਾਉਣਾ ਹੈ ਫਿਰ ਇਹਦਾ ਐਨ ਓ ਸੀ ਕਢਾ ਕੇ ਆਪਾਂ ਕਰਕੇ ਦੇਵਾਂਗੇ ਸਾਰਾ ਜੁਗਾੜ।
ਓਕੇ।
ਐਨ ਓ ਸੀ ਨਾਲ ਕਾਰ ਹੈਗੀ ਆ ਤਿੰਨ ਲੱਖ ਦਸ ਹਜ਼ਾਰ ਦੀ, ਤੇਰਾਂ ਮਾਡਲ, ਅਲਾਏ ਵੀਲ ਇਹਦੇ ਬਹੁਤ ਵਧੀਆ ਮਹਿੰਗੇ ਪਏ ਹੋਏ ਆ ਔਰ ਪੇਂਟ ਓਰੀਜਨਲ ਹੈ।
ਤਿੰਨ ਲੱਖ ਦਸ ਹਜ਼ਾਰ ਦਾ, ਤੇਰਾਂ ਮਾਡਲ ਜੀ। ਬਿਲਕੁਲ ਜੀ, ਬਿਲਕੁਲ। ਅੱਛਾ, ਗੱਡੀ ਆ ਘੈਂਟ ਨੇ ਬਾਈ, ਐਂ ਜੇ ਨਾ ਦੇਖਿਓ ਮਿੱਟੀ ਤਾਂ ਸੜਕ ਦੇ ਨਾਲ ਖੜੀਆਂ ਨੇ, ਦੂਜਾ ਝੋਨੇ ਝੂਨੇ ਵਾਲਾ ਕੰਮ ਜੋਰਾਂ ਤੇ ਆ, ਹਨਾ ਜੀ।
ਹਾਂ, ਸਵੇਰੇ ਹੀ ਸਾਫ਼ ਕਰੀਆਂ ਫਿਰ ਉਹੀ ਹੋ ਜਾਂਦਾ ਕੰਮ।
ਬਿਲਕੁਲ ਬਿਲਕੁਲ। ਹੋ ਸਿਰੇ ਤੇ ਫੀਗੋ ਖੜੀ ਆ ਜੀ।
ਆ ਜਾਓ ਬਾਈ, ਜਿਹੜੇ ਕਹਿੰਦੇ ਨਾ ਫੀਗੋ ਖਰਾਬ ਹੋ ਜਾਂਦੀ ਹੈ, ਆਹ ਫੀਗੋ ਖਰਾਬ ਕਦੇ ਨਹੀਂ ਹੋਊਗੀ ਕਿਉਂਕਿ ਇਹ ਪੈਟਰੋਲ ਹੈ।
ਹੂੰ, ਅੱਛਾ, ਓਕੇ।
ਸੋਲਾਂ ਸਤਾਰਾਂ ਦੀ ਦੇਊ ਐਵਰੇਜ, ਸਿਰਫ ਅਠਵੰਜਾ ਹਜ਼ਾਰ ਹੀ ਚੱਲੀ ਹੈ, ਮਾਡਲ ਦਸ ਹੈ ਔਰ ਕਰਨਲ ਦੇ ਨਾਮ ਹੈ ਇਹ ਇਸ ਟਾਈਮ।
ਅੱਛਾ ਜੀ, ਓਕੇ। ਹੂੰ, ਅੱਛਾ ਜੀ।
ਮਤਲਬ ਟੋਟਲ ਬੰਪਰ ਵੀ ਓਰੀਜਨਲ ਨੇ ਕਾਰ ਦੇ, ਇੰਨੀਆਂ ਓਰੀਜਨਲ ਕਾਰਾਂ ਬਹੁਤ ਘੱਟ ਮਿਲਦੀਆਂ।
ਨਹੀਂ, ਗੱਲ ਇਹ ਆ ਵੀ ਇਸ ਮਾਡਲ ਦੇ ਵਿੱਚ ਜਿੰਨੀਆਂ ਕੁ ਕਾਰਾਂ ਆਈਆਂ ਨੇ ਸਾਰੀਆਂ ਕੰਪਨੀਆਂ ਦੀਆਂ ਬਾਰਾਂ ਤੇਰਾਂ ਕੁ ਦੀ ਐਵਰੇਜ, ਚੌਦਾਂ ਦੀ ਐਵਰੇਜ ਦਿੰਦੀਆਂ ਨੇ। ਸਵਿਫਟ ਵੀ ਮੇਰੇ ਖਿਆਲ 'ਚ ਇਹਦੀ ਸਤਾਰਾਂ ਅਠਾਰਾਂ ਹੈ।
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ, ਜਿਹੜੀਆਂ ਪੈਟਰੋਲ ਕਾਰਾਂ ਜੇ ਤੁਸੀਂ ਲੋਕਲ ਚਲਾਉਂਦੇ ਹੋ ਤਾਂ ਹਰੇਕ ਹੀ ਕਾਰ ਬਾਰਾਂ ਤੇਰਾਂ ਦੀ ਐਵਰੇਜ ਦਿੰਦੀ।
ਹਾਂ ਜੀ, ਹਾਂ, ਠੀਕ ਹੈ ਜੀ।
ਗੱਲ ਜਿਹੜੀ ਆਪਾਂ ਕਰਦੇ ਹਾਂ ਹਾਈਵੇ ਵਾਲੀ, ਹਾਂ, ਜਾਂ ਫਿਰ ਲੋਕ ਜਦੋਂ ਧੱਕਾ ਕਰਦੇ ਆ ਉਦੋਂ ਖਿੱਚਦੀ ਆ ਤੇਲ।
ਔਨ ਔਨ ਰੋਡ ਤੇ ਹਾਈਵੇ ਦੀ, ਠੀਕ ਹੈ। ਹਾਂ, ਜਦੋਂ ਦੱਬੀ ਜਾਂਦੇ ਨੇ ਰੇਸਾਂ, ਹਨਾ। ਇੱਧਰ ਸਵਿਫਟ ਡਿਜ਼ਾਇਰ ਜੀ।
ਡਿਜ਼ਾਇਰ ਇਹਦਾ ਦੇਵਾਂਗੇ ਰੇਟ ਇਹ ਆ ਕਿ ਤੁਹਾਡੀ ਰੀਲ ਬਣ ਸਕੇ ਇਹਦੇ ਤੋਂ, ਹੈ।
ਅੱਛਾ,
ਇਹ ਦੇ ਦਾਂਗੇ ਆਪਾਂ ਚੌਦਾਂ ਮਾਡਲ ਡੀਜ਼ਲ ਵਾਲੀ ਐਲ ਡੀ I ਸਿਰਫ ਸਵਾ ਦੋ ਲੱਖ ਦੀ।
ਹਾਂ, okay. ਇਹ ਜੀ ਚੌਦਾਂ ਮਾਡਲ ਬਣ ਗਈ ਜੀ।
ਬਣ ਜੂ ਰੀਲ ਹੁਣ, ਬਣ ਜੂ ਰੀਲ ਕਿ ਨਹੀਂ?
ਲੈ ਇਹਦਾ ਬਣੂਗੀ, ਭੱਜੂਗੀ ਵੀ।
ਬਸ ਠੀਕ ਹੈ,
ਚੌਦਾਂ ਮਾਡਲ ਸਵਾ ਦੋ ਲੱਖ ਦੀ ਬਹੁਤ ਵੱਡੀ ਗੱਲ ਆ ਇਹ ਤਾਂ ਬਾਈ। ਇਹ ਗੱਡੀ ਪਿੱਛੇ ਮੈਂ ਕਹਿਣਾ ਬਹੁਤ ਆਉਣਗੇ ਕੱਲੀ ਪਿੱਛੇ, ਪਰ ਲਿਆਊ ਇੱਕੋ ਹੀ, ਹਨਾ।
ਕੋਈ ਨਹੀਂ, ਫਿਰ ਐਂ ਕਰਾਂਗੇ, ਇਹਦੇ ਨਾਲ ਦੀਆਂ ਚੌਦਾਂ ਮਾਡਲ ਪਹਿਲਾਂ ਹੀ ਰੱਖਦੇ ਹਾਂ ਲਿਆ ਕੇ ਤਿੰਨ ਚਾਰ।
ਹਾਂਜੀ, ਬਿਲਕੁਲ ਬਿਲਕੁਲ। ਵੈਂਟੋ ਖੜੀ ਆ ਜੀ ਇਹ, ਪੋਲੋ, ਸੌਰੀ ਪੋਲੋ।
ਇਹ ਪੋਲੋ ਹੈ ਜੀ ਬਾਰਾਂ ਮਾਡਲ, ਪੰਜਾਬ ਨੰਬਰ ਹੈ, ਟੌਪ ਮਾਡਲ ਹੈ, ਗਿਆਰਾਂ ਬਟੇ ਬਾਰਾਂ ਹੈ, ਗਿਆਰਾਂ ਦੇ ਲਾਸਟ ਜੇ ਦੀ ਹੈ, ਇੱਕ ਲੱਖ ਪਚਾਸੀ ਹਜ਼ਾਰ ਦੀ, ਓਰੀਜਨਲ ਪੰਜਾਬ ਨੰਬਰ ਜੀ।
ਹੂੰ, ਓਕੇ ਜੀ। ਹੂੰ, ਠੀਕ ਆ। ਓਕੇ ਜੀ।
ਹਾਂਜੀ, ਡੀਜ਼ਲ ਤੇ ਵੀਹ ਕੁ ਦੀ ਐਵਰੇਜ ਇਹ ਨਾਰਮਲੀ ਦੇ ਦਿੰਦੇ ਆ। ਪੋਲੋਂ ਦੋ ਤਰ੍ਹਾਂ ਦੀਆਂ ਹੁੰਦੀਆਂ, ਇੱਕ ਡੇਢ ਕੁ ਦੀ ਵੀ ਮਿਲ ਜਾਂਦੀ ਹੈ ਜਿਹੜੀ ਚਾਰ ਸਿਲੰਡਰ ਹੈ।
ਹਾਂ ਜੀ, ਓਕੇ ਓਕੇ ਜੀ।
ਇਹ ਗੱਲ ਦੀ ਥੋੜ੍ਹੀ ਜਿਹੀ ਗੌਰ ਰੱਖਿਆ ਕਰੋ ਜਿਹੜੇ ਵੀਰਾਂ ਨੇ ਲੈਣੀ ਹੈ।
ਇਹ ਕਿੰਨੇ ਸਿਲੰਡਰ ਆ ਜੀ?
ਇਹ ਤਿੰਨ ਸਿਲੰਡਰ ਵਾਲੀ ਹੈ।
ਇਹ ਤਿੰਨ ਸਿਲੰਡਰ ਆ।
ਤਿੰਨ ਸਿਲੰਡਰ ਵਾਲੀ ਥੋੜ੍ਹੀ ਜਿਹੀ ਮਹਿੰਗੀ ਪੈਂਦੀ ਹੈ ਤੁਹਾਨੂੰ ਸੈਕਿੰਡ ਹੈਂਡ, ਬਟ ਉਹਦੀ ਐਵਰੇਜ ਵੀ ਵਧੀਆ ਹੈ ਤੇ ਖਰਾਬ ਘੱਟ ਹੁੰਦੀ ਹੈ।
ਠੀਕ ਹੈ ਜੀ। ਹੂੰ, ਇੱਧਰ ਜ਼ੀਰੋ ਜ਼ੀਰੋ ਸੈਂਤੀ ਵਰਨਾ ਜੀ।
ਇਹ ਬਾਈ ਆ ਦੇਖੋ ਵੀ ਆਈ ਪੀ ਟੈਗ ਹੈ
ਹੂੰ, ਵੀ I P. ਹੂੰ ਹੂੰ ਟੈਗ ਵੀ ਵੀ ਆਈ ਪੀ ਐਡਵੋਕੇਟ ਉੱਪਰ।
ਤੇ ਐਡਵੋਕੇਟ ਸਾਹਿਬ ਤੋਂ ਲਿਆਂਦੀ ਆਪਾਂ, ਵਧੀਆ ਕਾਰ ਹੈ, ਮਤਲਬ ਚੱਲੀ ਹੋਈ ਵੀ ਵਧੀਆ ਔਰ ਓਰੀਜਨਲ ਪੇਂਟ ਹੈ, ਫੈਂਸੀ ਨੰਬਰ ਹੈ।
ਠੀਕ ਹੈ ਜੀ। ਓਕੇ ਜੀ। ਹੂੰ,
ਇਹ ਵੀ ਇੱਕ ਲੱਖ ਅੱਸੀ ਹਜ਼ਾਰ ਦੀ ਆਪਾਂ ਦੇ ਦਾਂਗੇ ਡੀਜ਼ਲ ਤੇ।
ਅੱਛਾ ਜੀ, ਇੱਕ ਲੱਖ ਅੱਸੀ ਹਜ਼ਾਰ ਦੀ, ਕਮਾਲ ਕਰੀ ਜਾਂਦੇ ਹੋ।
ਹਾਂਜੀ ਹਾਂ ਜੀ ਹਾਂ। ਇਹ ਤੇ ਲੱਖ, ਇਹ ਸੈਕੰਡ ਓਨਰ ਹੈ ਔਰ ਲੱਖ ਤੋਂ ਇੱਕ ਵੀਹ ਤੱਕ ਦਾ ਇਹਦਾ ਲੋਨ ਹੋ ਜਾਊਗਾ, ਪੰਜਾਬ ਨੰਬਰ ਹੈ,
ਓਨਰ ਕਿਵੇਂ ਜੀ ਇਹਦਾ? ਠੀਕ, ਮੰਨ ਲਓ ਵੀ ਪੰਜਾਹ ਸੱਠ ਹਜ਼ਾਰ ਰੁਪਏ ਨਾਲ ਵੀ ਬੰਦਾ ਇਹ ਗੱਡੀ ਲਿਆ ਸਕਦਾ ਗਾ।
ਲਿਜਾ ਸਕਦਾ।
ਇੱਧਰ ਕਾਲੇ ਰੰਗ ਦੀ ਕਹਿੰਦਾ ਹੈ ਜੀ।
ਹਾਂ,
ਇਹਦਾ ਕੀ ਹਿਸਾਬ ਕਿਤਾਬ ਆ ਜੀ?
ਇਹ ਤੁਹਾਨੂੰ ਆਪਾਂ ਦੇ ਦਾਂਗੇ ਜੀ ਇੱਕ ਚਾਲੀ ਦੀ, ਕਾਲੀ ਨਾਗਣੀ ਹੈ।
ਅੱਛਾ, ਕਾਲੀ ਨਾਗਣੀ ਤੇ ਮਾਡਲ ਦੋ ਹਜ਼ਾਰ।
ਠੀਕ ਹੈ ਜੀ। ਮਾਡਲ ਹੈਗੀ ਆ ਨੌ, ਤੇ ਜੇ ਤੁਸੀਂ ਉਨੱਤੀ ਤੱਕ ਪਾਸਿੰਗ ਕਰਾ ਕੇ ਸੰਗਰੂਰ ਦਾ ਨੰਬਰ ਲਵਾ ਕੇ ਪੰਜਾਬ ਦਾ ਲੈਣੀ ਹੈ ਤਾਂ ਇਹ ਤੁਹਾਨੂੰ ਇੱਕ ਪਝੱਤਰ ਦੀ ਪੈ ਜੂਗੀ।
ਹੂੰ ਹੂੰ ਹਾਂ ਜੀ, ਇੱਕ ਪਚੱਤਰ ਦੀ।
ਹਾਂ, ਕਾਰ ਸੋਹਣੀ ਹੈ।
ਵੀਡੀਆਈ ਆ ਇਹ?
ਨਹੀਂ, ਇਹ ਐਲ ਐਕਸ ਆਈ ਪੈਟਰੋਲ ਹੈ ਜੀ।
ਪੈਟਰੋਲ ਆ ਜੀ। ਹੋਂਡਾ ਅਮੇਜ।
ਇਹ ਇਹ ਵੀ ਓਰੀਜਨਲ ਹੈ ਬਾਈ, ਪੰਦਰਾਂ ਮਾਡਲ ਹੈ, ਸ਼ੀਸ਼ੇ ਸਾਰੇ ਨਾਲ ਦੇ ਹੈ, ਓਰੀਜਨਲ ਪੇਂਟ ਹੈ।
ਹੂੰ ਓਕੇ ਜੀ। ਹੂੰ
ਔਰ ਆਵਾਜ਼ ਅਮੇਜ ਦੀ ਜਮਾ ਪੈਟਰੋਲ ਤੇ ਡੀਜ਼ਲ ਦਾ ਪਤਾ ਨਹੀਂ ਲੱਗਦਾ ਹੁੰਦਾ ਆਵਾਜ਼ ਤੋਂ ਹੈ।
ਬਿਲਕੁਲ ਜੀ ਬਿਲਕੁਲ। ਅਮੇਜ ਦੀ ਆਵਾਜ਼ ਸਾਇਲੈਂਟ ਆ, ਡੀਜ਼ਲ ਦੀ ਵੀ।
ਹਾਂ, ਔਰ ਐਵਰੇਜ ਪੱਚੀ ਦੀ ਡੀਜ਼ਲ,
ਇਹ ਇਹ ਡੀਜ਼ਲ ਹੀ ਆ, ਇਹ ਡੀਜ਼ਲ ਹੀ ਆ। ਐਵਰੇਜ ਤਾਂ ਇਹਨਾਂ ਦੀ ਮਤਲਬ ਕਿ ਕੋਈ ਬਾਂਹ ਹੀ ਨਹੀਂ ਫੜ ਸਕਦੀ ਹੋਰ ਗੱਡੀ ਸਡਾਨ ਕਾਰ ਚੋਂ।
ਨਾ ਨਾ ਪ੍ਰੋਪਰ ਪੱਚੀ ਦੀ।
ਹਾਂ ਬਿਲਕੁਲ ਦਿੰਦੀ ਆ, ਲੋਕਲ ਵੀ ਦੇਈ ਜਾਂਦੀ ਇਹ ਤਾਂ ਵੀਹ ਪਲੱਸ ਤਾਂ।
ਹਾਂ ਹਾਂ,
ਤੇ ਕੀ ਹਿਸਾਬ ਕਿਤਾਬ ਆ ਜੀ ਇਹਦਾ?
ਇਹ ਗੱਡੀ ਤੁਹਾਨੂੰ ਆਪਾਂ ਦੋ ਅੱਸੀ ਦੀ ਦੇ ਦਾਂਗੇ ਜੀ ਐਨ ਓ ਸੀ ਨਾਲ, ਔਰ ਨੰਬਰ ਲਵਾ ਕੇ ਤਿੰਨ ਦਸ ਕੁ ਦੀ ਪੈ ਜੂਗੀ।
ਅੱਛਾ ਜੀ, ਦੋ ਹਜ਼ਾਰ ਪੰਦਰਾਂ ਮਾਡਲ ਦੋ ਅੱਸੀ ਦੀ ਦਿਓਗੇ ਤੁਸੀਂ?
ਹਾਂ, ਤੀਹ ਤੱਕ ਪਾਸਿੰਗ ਹੈ।
ਇਹ ਧੱਕਾ ਕਰੀ ਜਾਂਦੇ ਹੋ।
ਮੈਨੂੰ ਪਤਾ ਹੈ ਵੀ ਰੇਟ ਇਹਦਾ ਦੇਖੋ ਤਿੰਨ ਅੱਸੀ ਉਸੀ ਚੱਲਦਾ, ਬਟ ਹਾਂ
ਤਿੰਨ ਸਾਢੇ ਤਿੰਨ ਤੋਂ ਪਲੱਸ ਚੱਲਦਾ ਹੈਗਾ ਮੈਨੂੰ ਪਤਾ। ਇਹ ਤੁਸੀਂ ਕਿਵੇਂ, ਕੋਈ ਐਂ ਤਾਂ ਨਹੀਂ ਵੀ ਕੋਈ ਚੱਕਰ ਹੋਵੇ ਚ ਵੀ ਇੰਨੀ ਸਸਤੀ?
ਹਾਂ ਵੀ ਜੱਟਾਂ ਦੇ ਮੁੰਡੇ ਕਿਤੇ ਊਂ ਘੜੀਸ ਲਿਆਈਏ ਹੈ। ਨਾ ਇਹ ਜੀ ਕੋਈ ਗੱਲ ਨਹੀਂ, ਕਾਰਾਂ ਅਸੀਂ ਜ਼ਿਆਦਾਤਰ ਬੈਂਕਾਂ ਬੁੰਕਾਂ ਤੋਂ ਚੱਕਦੇ ਆਂਗੇ ਤੇ ਸਾਨੂੰ ਪਿੱਛੋਂ ਸਸਤੀਆਂ ਮਿਲਦੀਆਂ, ਸਾਡਾ ਬਸ ਚੱਲੀ ਜਾਵੇ ਇੰਨਾ ਹੀ ਬਹੁਤ ਹੈ ਬਾਈ।
ਅੱਛਾ ਜੀ, ਠੀਕ ਆ, ਇਹ ਠੀਕ ਹੈ ਜੀ। ਰੋਟੀ ਪਾਣੀ ਚੱਲੀ ਜਾਵੇ ਬਹੁਤ ਆ।
ਹਾਂ, ਇਹ ਕਾਰ ਦੀ ਅੱਜ ਸਾਈ ਹੋ ਗਈ, ਚੌਦਾਂ ਮਾਡਲ ਆਪਾਂ ਵੇਚੀ ਆ ਦੋ ਅੱਸੀ ਦੀ ਬਾਈ।
ਡਸਟਰ ਵੀ ਖੜੀ ਹੈ ਜੀ। ਅੱਛਾ ਜੀ, ਇਹ ਹੋ ਗਈ।
ਇਹਦੇ ਨਾਲ ਦੀ ਹੋਰ ਕੱਲ੍ਹ ਨੂੰ ਆ ਜਾਊਗੀ ਸੇਮ ਰੇਂਜ 'ਚ, ਜੇ ਕੋਈ ਡਸਟਰ ਲੈਣੀ ਚਾਹੁੰਦਾ।
ਅੱਛਾ, ਹਾਂ
ਡੀਜ਼ਲ ਹੈ, ਪੰਦਰਾਂ ਮਾਡਲ ਹੈ।
ਠੀਕ ਹੈ ਜੀ,
ਇਹ ਵੀ ਵਰਨਾ ਫਲੂਡਿਕ ਵਾਂਗੂ ਐਸ ਐਕਸ ਈ ਐਕਸ ਐ ਆਉਂਦੀ ਹੈ, ਐਸ ਐਕਸ ਟੌਪ ਮਾਡਲ ਹੈ ਇਹ।
ਓਕੇ। ਅੱਛਾ, ਇਹ ਐਕਸੀਸੈਂਟ ਆ।
ਹਾਂ, ਐਕਸੈਂਟ ਡੀਜ਼ਲ ਤੇ ਇਹ ਵੀ ਬਈ ਅਮੇਜ਼ ਜਿੰਨੀ ਐਵਰੇਜ ਦਿੰਦੀ ਆ ਪੱਚੀ ਛੱਬੀ ਦੀ।
ਹੂੰ ਅੱਛਾ ਜੀ,
ਇਹ 'ਚ ਗਿਆਰਾਂ ਸੌ ਸੀਸੀ ਇੰਜਣ ਆਉਂਦਾ, ਤਿੰਨ ਸਿਲੰਡਰ ਗ੍ਰੈਂਡ ਆਈ ਟੈਨ ਵਾਲਾ।
ਓਕੇ ਜੀ।
ਇਹ ਕਾਰ ਆਪਾਂ ਤੁਹਾਨੂੰ ਦੇ ਦਾਂਗੇ ਦੋ ਪੰਤਾਲੀ ਦੀ, ਪੰਦਰਾਂ ਮਾਡਲ,
ਦੋ ਪੰਤਾਲੀ ਦੀ ਪੰਦਰਾਂ ਮਾਡਲ।
ਦੋ ਲੱਖ ਦਾ ਲੋਨ ਹੋ ਜੂ ਇਹ ਤੇ।
ਅੱਛਾ, ਮਤਲਬ ਪੰਤਾਲੀ ਹਜ਼ਾਰ ਰੁਪਿਆ ਹੀ ਬੰਦੇ ਨੇ ਜੇਬ 'ਚ ਪਾ ਕੇ ਲਿਆਉਣਾ ਜੇ ਗੱਡੀ ਲੈਣੀ ਆ।
ਹਾਂਜੀ, ਪੰਤਾਲੀ ਪਲੱਸ ਉਹ ਜਿਹੜਾ ਨਾਮ ਤੇ ਲੱਗਣਾ ਵੀਹ ਤੀਹ ਹਜ਼ਾਰ।
ਫੈਲ ਫੂਲ ਲੱਲਾ ਆਪਾਂ ਬਹੁਤ, ਚਲੋ ਵੱਖਰੀ ਗੱਲ ਆ, ਤਾਂ ਦੇਣਾ ਹੀ ਪਊਗਾ ਹਨਾ।
ਹਾਂ, ਐਂ ਨਹੀਂ ਪਤਾ ਵੀ ਵਧੀਆ ਫਾਈਲ ਹੋਵੇ ਬੰਦੇ ਦੀ, ਪੂਰੇ ਹੀ ਲੋਨ ਹੋ ਜੇ।
ਅੱਛਾ ਅੱਛਾ, ਇੱਧਰ ਮਿਤਸੂਬਿਸ਼ੀ ਖੜੀ ਹੈ ਜੀ।
ਇਹ ਹੈਗੀ ਆ ਮਿਤਸੂਬਿਸ਼ੀ ਦੀ ਪਜੈਰੋ ਸਪੋਰਟਸ ਹੈ, ਪੰਜਾਬੀ ਫਿਲਮਾਂ 'ਚ ਬਹੁਤ ਆਉਂਦੀ ਹੈ ਇਹ।
ਅੱਛਾ, ਪੰਦਰਾਂ ਸੋਲਾਂ ਮਾਡਲ ਹੋਊ ਮੇਰੇ ਖਿਆਲ 'ਚ ਨਾ।
ਹਾਂਜੀ, ਬਾਰਾਂ ਮਾਡਲ ਹੈ, ਚਾਰ ਲੱਖ ਚਾਲੀ ਹਜ਼ਾਰ ਰੁਪਏ ਦੀ ਹੈ ਐਨ ਓ ਸੀ ਨਾਲ, ਔਰ ਨੰਬਰ ਲਵਾ ਕੇ ਤੁਹਾਨੂੰ ਪੈ ਜੂ ਪੰਜ ਦੀ, ਕਿਉਂਕਿ ਇਹਦੀ ਜਿਹੜੀ ਮਾਰਕੀਟ ਵੈਲਿਊ ਆ ਉਹ ਫੋਰਚੂਨਰ ਵਾਂਗੂ ਬਹੁਤ ਜ਼ਿਆਦਾ ਹੈ।
ਹਾਂ, ਅੱਛਾ, ਹੂੰ ਬਿਲਕੁਲ, ਇੰਜਣ ਵੀ ਵੱਡਾ ਸੀਸੀ ਆ, ਉਹਦੇ ਕਰਕੇ ਖਰਚਾ।
ਇੰਜਣ ਵੀ ਵੱਡਾ ਹੈ, ਆਲ ਟਾਈਮ ਫੋਰ ਬਾਈ ਫੋਰ ਹੈ, ਮਤਲਬ ਸਵਾਦ ਆਊਗਾ।
ਹੂੰ ਓਕੇ ਜੀ,
ਸੈਵਨ ਸੀਟਰ ਪਿਓਰ, ਜੇ ਤੁਸੀਂ ਸਕੋਰਪੀਓ ਤੋਂ ਉੱਪਰ ਜਾਣਾ ਥੋੜ੍ਹਾ ਜਿਹਾ ਤਾਂ ਇਹ ਲਿਜਾ ਸਕਦੇ ਹੋ।
ਬਿਲਕੁਲ ਫੋਰਚੂਨਰ ਦੇ ਬਰਾਬਰ ਦੀ ਆ ਗਈ ਹੈਗੀ ਤਾਂ, ਤੇ ਰੇਟ ਦੇ ਵਿੱਚ ਐਂ ਕਹਿ ਲਓ ਵੀ
ਹਾਂ, ਸਕੋਰਪੀਓ ਤੋਂ ਥੋੜ੍ਹਾ ਜਿਹਾ ਘੱਟ।
ਨੀਵੇਂ ਆ, ਘੱਟ ਰੇਟ ਬਿਲਕੁਲ, ਤੇ ਸਵਾਦ ਉਦੋਂ ਵੱਧ। ਇਧਰੋਂ ਖੜੀ ਆ ਜੀ ਫੋਰਸ ਵਾਲਿਆਂ ਦੀ, ਕਿਹੜਾ ਮਾਡਲ ਦਾ ਜੀ ਵੇਰੀਐਂਟ ਇਹ?
ਇਹ ਫੋਰਚੂਨਰ ਵਰਗੀ ਫੋਰਸਚੂਨਰ ਹੈ, ਫੋਰਸ ਕੰਪਨੀ ਦੀ ਇਹਦੇ 'ਚ ਬਾਈ ਮਰਸੀਡੀਜ਼ ਦਾ ਡੀਜ਼ਲ ਇੰਜਣ ਆਉਂਦਾ, ਫੋਰਸ ਕੰਪਨੀ ਵਾਲਿਆਂ ਦਾ ਜਿਹੜਾ ਟੈਂਪੂ ਟਰੈਵਲ ਦੇ ਵਿੱਚ ਇੰਜਣ ਆਇਆ, ਦੇਖੋ ਕਿੰਨਾ ਧੱਕੜ ਇੰਜਣ ਆ ਉਹ, ਉਹੀ ਇੰਜਣ ਹੈ ਇਹਦੇ 'ਚ।
ਓਕੇ, ਹਾਂ ਹਾਂ, ਫੋਰਸਚੂਨਰ। ਓਕੇ। ਹਾਂ ਹਾਂ, ਬਿਲਕੁਲ ਬਿਲਕੁਲ। ਅੱਛਾ, ਇਹ 'ਚ ਵੀ ਉਹੀ ਆ।
ਹਾਂ, ਸੋਲਾਂ ਕੁ ਦੀ ਐਵਰੇਜ ਦੇ ਦਿੰਦੀ ਹੈ, ਵੱਡੀ ਗੱਡੀ ਹੈ।
ਹੂੰ, ਸੋਲਾਂ ਦੀ
ਜੇ ਕਿਸੇ ਨੇ ਸੋਲਾਂ ਦੀ ਦਿੰਦੀ ਹੈ ਆਰਾਮ ਨਾਲ।
ਵੱਡੀ ਗੱਲ ਆ ਉਹ ਵੀ।
ਜੇ ਕਿਸੇ ਨੇ ਮੋਡੀਫਾਈ ਕੋਈ ਕਰਵਾਉਣੀ ਹੈ ਚੀਜ਼, ਉਹ ਵੀ ਆਪਾਂ ਕਰ ਦਿੰਨੇ ਆ।
ਹੂੰ, ਓਕੇ।
ਬਾਕੀ ਗੱਡੀ ਆਪਾਂ ਇਹ ਦੇ ਦਾਂਗੇ ਦੋ ਪੈਂਤੀ ਕੁ ਦੀ, ਬਾਰਾਂ ਮਾਡਲ, ਪੰਜਾਬ ਨੰਬਰ।
ਬਸ ਆ ਏਡੀ ਵੱਡੀ ਗੱਡੀ, ਇੰਨਾ ਛੋਟਾ ਰੇਟ, ਇਹ ਕਮਾਲ ਨਹੀਂ ਕਰੀ ਜਾਂਦੇ ਇਹ।
ਬਿਲਕੁਲ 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 ਜੀ। ਜੇ ਤੁਸੀਂ ਹਰਿਆਣਿਓਂ ਲਵੋਗੇ, ਪੰਜਾਬ 'ਚ ਲਿਆ ਕੇ ਇਹਦੇ ਨੰਬਰ ਲੱਗਦਾ ਘੱਟੋ ਘੱਟ ਪੰਜਾਹ ਹਜ਼ਾਰ 'ਚ, ਇਹਦੀ ਵੈਲਿਊ ਬਹੁਤ ਹੈ।
ਹਾਂ, ਅੱਛਾ ਜੀ, ਅੱਛਾ, ਇਹ ਪੰਜਾਬ ਨੰਬਰਾਂ ਨਾਲੇ ਆ।
ਹਾਂ, ਪੰਜਾਬ ਨੰਬਰ ਪਰ।
ਸਵਿਫਟ ਜੀ ਵੀ ਦੱਸ ਦਿਓ ਜੀ ਹੁਣ।
ਸਵਿਫਟ ਅੱਠ ਮਾਡਲ ਹੈ ਮੀਰ, ਇਹ ਦੇ ਦਾਂਗੇ ਆਪਾਂ ਸਵਾ ਲੱਖ ਰੁਪਏ ਦੀ ਐਨ ਓ ਸੀ ਨਾਲ।
ਹੂੰ, ਅੱਛਾ ਜੀ, ਕਿਹੜੀ ਵੀ ਡੀ ਆਈ ਆ ਕਿ B X I?
ਨਾ, ਇਹ ਹੈਗੀ ਹੈ L X I ਪੈਟਰੋਲ, ਸਤਾਰਾਂ ਕੁ ਦੀ ਐਵਰੇਜ ਕੱਢੀ ਜਾਂਦੀ।
L X I. ਲਓ ਠੀਕ।
ਜਿਹੜਿਆਂ ਨੇ ਆਲਟੋ ਲੈਣੀ ਆ ਉਹਨਾਂ ਵਾਸਤੇ ਵਧੀਆ ਹੈ।
ਹਾਂ ਹਾਂ, ਉਹਨਾਂ ਲਈ ਬੈਸਟ ਆ, ਨਾਲੇ ਤਾਂ ਖੁੱਲੀ ਡੁੱਲੀ ਗੱਡੀ ਆ, ਨਾਲੇ ਹੈ ਵੀ ਉਹਦੇ ਨਾਲੋਂ ਕਾਫੀ ਜ਼ਿਆਦਾ ਬੈਸਟ ਗੱਡੀ ਆ, ਰੇਟ ਉਹਨਾਂ ਕੀ ਆ ਨਾ ਜੀ।
ਹਾਂ, ਨੀਰੇ ਵਾਲੇ ਲਾ ਕੇ ਖੜਾਈ ਪਈ ਹੈ ਕਹਿੰਦੇ ਜੱਟਾਂ ਨੇ।
ਹਾਂ, ਇੱਧਰ ਆਲਟੋ ਵੀ ਖੜੀ ਆ।
ਆ ਜਾਓ ਦਿਖਾਈਏ ਫਿਰ।
ਹਾਂ।
ਕਈ ਮੈਨੂੰ ਕਹਿੰਦੇ ਨੇ ਬਈ ਪੁਰਾਣੀ ਗੱਡੀ ਕੱਟ ਲੇਗਾ, ਮੋਟਰਸਾਈਕਲ ਕੱਟ ਲੇਗਾ।
ਹੂੰ ਹੂੰ ਹੂੰ
ਲੈ ਤੁਹਾਡੀ ਇੱਕ ਰੀਲ ਹੋਰ ਬਣਾਈ ਹੈ। ਕੱਟਾ, ਬੱਛਾ, ਮੋਟਰਸਾਈਕਲ, ਟਰਾਲੀ, ਟਰੈਕਟਰ, ਨੀਰਾ, ਜੀਰੀ, ਸਭ ਕੁਝ ਕੱਟ ਲਾਂਗੇ।
ਹਾਂ ਹਾਂ ਹਾਂ,
ਆ ਜਾਓ। ਦੋ ਹਜ਼ਾਰ ਨੌ ਮਾਡਲ, ਅੱਸੀ ਹਜ਼ਾਰ ਰੁਪਏ ਦੀ।
ਨੀਰਾ ਵੀ ਕੱਟ ਲਾਂਗੇ। ਅੱਛਾ।
ਇਹਦਾ ਬੋਨਟ ਪੇਂਟ ਹੈ ਔਰ ਵੀਹ ਦੀ ਤੇ ਉਹ ਐਵਰੇਜ ਪੈਟਰੋਲ ਤੇ।
ਹੂੰ, ਅੱਛਾ।
ਇਹਦੀ ਐਨ ਓ ਸੀ ਆਪਾਂ ਨਾਲ ਦੇਵਾਂਗੇ ਅੱਸੀ ਹਜ਼ਾਰ ਚ। ਜੇ ਕਰਾਉਣਾ ਸਾਰਾ ਕੰਮ ਪੰਜਾਹ ਪੰਜਾਹ ਇੱਕ ਪੰਜ ਚ ਪੈ ਜੂ ਤੁਹਾਨੂੰ।
ਹੂੰ, ਬਾਈ ਮੈਂ ਨੀਰੇ ਵਾਲੀ ਗੱਲ ਤੋਂ ਮੈਂ ਦੱਸਦਾ ਕਿ ਮੈਂ ਮੋਟਰਸਾਈਕਲ ਨੀਰੇ ਵਾਲੇ ਤੋਂ ਕਢਾ ਕੇ ਲਿਆਂਦਾ ਸੀ, ਮੈਨੂੰ ਪਸੰਦ ਹੀ ਐ ਆ ਗਿਆ ਸੀ ਵੀ ਯਾਰ ਜਿੰਨਾ ਕੁ ਚੱਲਿਆ ਹੋਇਆ ਨੀਰੇ ਵਾਲੇ ਸਿੱਟਿਆ ਹੋਇਆ ਉਨਾ ਕੁ ਹੀ ਚੱਲਿਆ ਹੋਊ ਸੱਚੀਓ, ਪਰ ਨਜ਼ਾਰਾ ਲਿਆਦਾ ਸੀ ਉਹ ਮੋਟਰਸਾਈਕਲ ਨੇ, ਉਹਨਾਂ ਦੇ ਚਲਾਉਣ ਵਾਲਾ ਕੋਈ ਮੁੰਡਾ ਬਾਹਰ ਹੀ ਵਗ ਗਿਆ ਸੀਗਾ।
ਹਾਂ,
ਉਹ ਗੱਲ ਆ ਭਾਈ, ਤੈਂ ਵੀ ਨੀਰੇ ਵਾਲੇ ਕਢਾ ਰੱਖੇ ਨੇ, ਖਬਰ ਹੈ ਜ਼ਿਆਦੇ ਵਫਾ ਕਰਨਾ ਨਾ ਜੀ। ਤੇ ਫੋਰਡ ਇਕੋ।
ਮੈਂ ਤੁਸੀਂ ਮੈਨੂੰ ਪਹਿਲਾਂ ਪੁੱਛਦੇ ਸੀ ਵੀ ਸਸਤੀਆਂ ਕਿਵੇਂ ਦਿੰਨਾ ਕਾਰਾਂ।
ਹੂੰ,
ਇੱਕ ਤਾਂ ਹੁਣ ਚੰਡੀਗੜ੍ਹ ਦੇ ਪੌਸ਼ ਏਰੀਏ 'ਚ ਏਸੀ 'ਚ ਬੈਠ ਕੇ ਕਾਰ ਵੇਚਣਗੇ, ਹੈਂ, ਕੋਕਾ ਕੋਲਾ ਪਿਆ ਕੇ।
ਬਿਲਕੁਲ।
ਇੱਕ ਅਸੀਂ ਅਗਲੇ ਨੂੰ ਨੀਰੇ ਵਾਲੇ ਲੈ ਕੇ ਖੜਾਵਾਂਗੇ ਤੇ ਰੇਟ ਤਾਂ ਓਬਵੀਅਸ ਹੈ ਵੀ ਦਸ ਵੀਹ ਹਜ਼ਾਰ ਘੱਟ ਹੀ ਜਾਂਦਾ।
ਹੂੰ, ਬਿਲਕੁਲ। ਨਾ ਇੱਥੇ ਅਗਲਾ ਪਾਣੀ ਵੀ ਮੰਗ ਕੇ ਕਹਿੰਦਾ ਗਾ ਹਨਾ ਵੀ ਅਗਲਾ।
ਆਹ ਚੱਕੋ ਚੌਦਾਂ ਮਾਡਲ, ਢਾਈ ਲੱਖ ਰੁਪਏ ਦੀ, ਢਾਈ ਲੱਖ ਦੀ।
ਹਾਂਜੀ, ਢਾਈ ਦੀ, ਚੌਦਾਂ ਮਾਡਲ, ਡੀਜ਼ਲ ਡੀਜ਼ਲ।
ਮੈਂ ਕਿਹਾ ਚੀਕਾਂ ਪਵਾ ਦਾਂਗੇ ਚੀਕਾਂ। ਡੀਜ਼ਲ ਟੌਪ ਮਾਡਲ ਆ, ਉਨੱਤੀ ਤੱਕ ਪਾਸਿੰਗ ਹੈ, ਇਕੋ ਸਪੋਰਟ ਫੋਰਡ ਦੀ।
ਕਮਾਲ ਕਰੀ ਜਾਂਦੇ ਹੋ ਬਾਈ। ਬਾਬੇ ਗੱਲ ਇਹ ਆ ਵੀ ਗੱਡੀਆਂ ਜਦੋਂ ਇਹੀ ਤੁਸੀਂ ਪਸੰਦ ਕਰਕੇ ਧਵਾ ਲਈ, ਤੁਹਾਡੀ ਰੂਹ ਹੋਰ ਖੁਸ਼ ਹੋ ਜੂ ਵੀ ਯਾਰ ਇਹਨੇ ਤਾਂ ਲਿਬੜੀ ਜੀ ਸਸਤੀ ਦੇਤੀ ਸੀ, ਪਰ ਗੱਡੀਆਂ ਪੂਰੀਆਂ ਵਧੀਆ ਨੇ ਹਨਾ।
ਜਿਵੇਂ ਮਾੜੇ ਮੋਟੇ ਕੰਮ ਨੇ, ਜਿਵੇਂ ਬਾਈ ਆਹ ਸ਼ੀਸ਼ੇ ਦਾ ਕਵਰ ਟੁੱਟਿਆ ਪਿਆ ਹੈ ਨਾ, ਅਸੀਂ ਕੁਝ ਨਹੀਂ ਕਰਾਇਆ, ਔਰ ਜਿੱਦੇ ਦੇਣੀ ਆ ਉਹਦੇ ਕੰਪਲੀਟ ਕੰਮ ਕਰਕੇ ਜਾਊਗੀ ਇੱਥੋਂ।
ਹਾਂ ਜੀ। ਹੂੰ ਹੂੰ ਹੂੰ, ਓਕੇ ਜੀ। ਓ ਹੂੰ
ਦੋ ਦਿਨ ਦਾ ਸਮਾਂ ਮੰਗਾਂਗੇ, ਪੈਨ ਕਾਪੀ ਲੈ ਕੇ ਖੜ ਜਾਂਗੇ ਸਾਈ ਵਾਲੇ ਦਿਨ ਵੀ ਭਾਈ ਇਹ 'ਚ ਲਿਖ ਜਾ ਤੈਂ ਕੀ ਕੀ ਕਰਾਉਣਾ, ਕੰਪਲੀਟ ਕਰਕੇ ਦੇਵਾਂਗੇ।
ਹੂੰ, ਠੀਕ ਹੈ ਜੀ। ਹਾਂ,
ਪੰਜ ਦਸ ਹਜ਼ਾਰ ਲਿਖਿਆ ਜੂ ਅਗਲਾ, ਹੋਰ ਕੀ ਹੈ।
ਬਿਲਕੁਲ ਬਿਲਕੁਲ। ਲੈ ਮਿੱਤਰੋ, ਗੱਡੀਆਂ ਬਹੁਤ ਸੋਹਣੀਆਂ ਨੇ, ਰੇਟ ਤਾਂ ਜੰਮੀ ਬਾਈ ਨੇ ਕਮਾਲ ਕੀਤਾ ਪਿਆ, ਸੁਖਪਾਲ ਸਿੰਘ ਫੌਜੀ ਸਾਹਿਬ ਨੇ ਸਾਡੇ ਨੇ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਗੱਡੀਆਂ ਨਾ ਆਪਣੇ ਆਮ ਘਰਾਂ 'ਚ ਜਾਣਗੀਆਂ, ਜਿੱਥੇ ਨਜ਼ਾਰੇ ਲੈਣਗੇ ਆਮ ਘਰਾਂ ਵਾਲੇ। ਸੋ ਉਹਨਾਂ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਥੋੜ੍ਹੀ ਜਿਹੀ ਨਿਭਾ ਲਿਓ। ਬਾਈ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕੀਮਤੀ ਸਮਾਂ ਦਿੱਤਾ। ਧੰਨਵਾਦ ਬਾਈ।
ਤੇ ਇੱਕ ਆਪਣਾ ਮੈਂ ਹੋਰ ਦੱਸਦਾ ਬੇਨਤੀ ਵੀ ਆਪਣੀ ਜੇ ਇਹ ਅਸੀਂ ਪਾਤੀ ਛੋਟੀ ਛੋਟੀ ਡਿਟੇਲ, ਜੇ ਤੁਸੀਂ ਇੱਕ ਇੱਕ ਕਾਰ ਦੀ ਪ੍ਰੋਪਰ ਡਿਟੇਲ ਲੈਣੀ ਹੈ ਤਾਂ ਫੌਜੀ ਕਾਰ ਬਾਜ਼ਾਰ ਪੇਜ ਆਪਣਾ ਵੀ ਬਣਿਆ ਹੋਇਆ, ਉਹ 'ਤੇ ਅਸੀਂ ਇੱਕ ਇੱਕ ਕਾਰ ਅੱਠ ਅੱਠ ਮਿੰਟ ਦੀ ਦੱਸ ਦਿਆਂਗੇ, ਉਹ ਦੇਖ ਲਿਓ ਮੇਰਾ ਵੀਰ।
ਹਾਂ ਹੂੰ ਹਾਂਜੀ, ਠੀਕ ਹੈ ਜੀ, ਬਿਲਕੁਲ ਜੀ। ਲੈ ਵੀ ਉੱਥੇ ਵੀ ਜਾ ਕੇ ਦੇਖ ਲਓ ਤੇ ਬਾਕੀ ਕੈਟਾਲੌਗ ਵੀ ਇਹਨਾਂ ਦਾ ਲੱਗਿਆ ਹੋਇਆ ਹੈਗਾ, ਮੈਸੇਜ ਭੇਜ ਕੇ ਵੀ ਗੱਡੀਆਂ ਦੀ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।